ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਡੀਐਸਪੀ ਸਿਟੀ 1 ਨੇ ਕਿਹਾ, ਚਾਈਨਾ ਡੋਰ ਦੀ ਡਰੋਨ ਦੇ ਨਾਲ ਕੀਤੀ ਗਈ ਉਹਨਾਂ ਵੱਲੋਂ ਚੈਕਿੰਗ, ਨਹੀਂ ਆਇਆ ਕੋਈ ਹਜੇ ਤੱਕ ਮਾਮਲਾ ਧਿਆਨ ਵਿੱਚ। ਐਤਵਾਰ ਨੂੰ 2 ਵਜੇ ਦੇ ਲਗਭਗ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਡੀਐਸਪੀ ਸਿਟੀ 1 ਹਰਬੰਸ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੀਸੀਆਰ ਦੀਆਂ ਆਪਣਾ ਪੁਲਿਸ ਪਾਰਟੀਆਂ ਚੈਕਿੰਗ ਕਰ ਰਹੀਆਂ ਅਤੇ ਉਹਨਾਂ ਵੱਲੋਂ ਇਸ ਨੂੰ ਲੈ ਕੇ ਇੱਕ ਡਰੋਨ ਦੇ ਨਾਲ ਵੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਉਹਨਾਂ ਵੱਲੋਂ ਗੁਰਦੁਆਰਾ ਕਿਲ੍ਹਾ ਮੁਬਾਰਕ ਦੀਆਂ ਸਾਰੀਆਂ ਸਾਈਟਾਂ ਦੇ ਉੱਤੇ ਉਹਨਾਂ ਵੱਲੋਂ ਆਸੇ-ਪਾਸੇ ਸਾਈਡਾਂ ਦੇ ਉੱਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ, ਜਿੱਥੇ ਇਹ ਡਰੋਨ 1 ਕਿਲੋਮੀਟਰ ਤੱਕ ਇਸ ਦੇ ਨਾਲ ਆਪਣਾ ਚੈਕਿੰਗ ਕਰਦਾ ਹੈ ਅਤੇ ਉਹਨਾਂ ਕਿਹਾ ਕਿ ਦੋ ਜਗ੍ਹਾ ਤੇ ਸਾਨੂੰ ਕੁਝ ਸ਼ੱਕ ਪਿਆ ਸੀ, ਜਿਸ ਨੂੰ ਲੈ ਕੇ ਉੱਥੇ ਜਾ ਕੇ ਜਦੋਂ ਸਾਡੀਆਂ ਟੀਮਾਂ ਭੇਜੀਆਂ ਗਈਆਂ ਤਾਂ ਉਹਨਾਂ ਵੱਲੋਂ ਚਾਈਨਾ ਡੋਰ ਦੇ ਨਾਲ ਪਤੰਗ ਨਹੀਂ ਚੜ੍ਹਾਏ ਜਾ ਰਹੇ ਸਨ। ਅਗਰ ਫਿਰ ਵੀ ਕੋਈ ਸਾਨੂੰ ਇਸ ਤਰ੍ਹਾਂ ਦਾ ਮਾਮਲਾ ਮਿਲਦਾ ਤਾਂ ਉਹਨਾਂ ਵੱਲੋਂ ਉਹਨਾਂ ਤੇ ਮੁਕੱਦਮੇ ਦਰਜ ਕੀਤੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ 1 ਹਰਬੰਸ ਸਿੰਘ।
ਮੇਰਾ ਨਾਮ ਜੀ ਸਿਪਾਹੀ ਲਖਵਿੰਦਰ ਸਿੰਘ, ਕਨਾਲ ਥਾਣੇ ਵਿੱਚ ਤੈਨਾਤ ਹਾਂ।
ਆਹ ਕੀ ਇਕੱਠੀ ਕਰੀ ਜਾਂਦੇ ਹੋ ਤੁਸੀਂ?
ਇਹ ਡੋਰ ਆ ਜੀ, ਇਹ ਮੋਟਰਸਾਈਕਲ ਵਿੱਚ ਫਸਦੀ ਸੀ ਤੇ ਚਾਈਨਾ ਡੋਰ ਆ। ਵੈਸੇ ਤਾਂ ਅਸੀਂ ਬਹੁਤ ਜ਼ਿਆਦਾ ਖੁੱਲ੍ਹੀ ਸਖਤਾਈ ਕੀਤੀ ਆ, ਪਰ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਬਾਈ।
ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਤੋਂ ਫਿਰ ਉਹਨਾਂ ਤੋਂ ਵੱਡਾ ਬੇਵਕੂਫ ਤਾਂ ਕੋਈ ਨਹੀਂ ਗਾ ਜਿਹੜਾ ਆਪਦੇ ਬੱਚਿਆਂ ਦੀ ਆਪ ਉਹ ਕਰ ਰਹੇ ਆ।
ਸਾਡੇ ਐਸਐਸਪੀ ਸਾਹਿਬ ਵੱਲੋਂ ਜੀ ਜਿਹੜੀ ਹੈ ਚਾਈਨਾ ਡੋਰ ਦੇ ਅਗੇਂਸਟ ਵੱਡੇ ਵੱਡੇ ਪੱਧਰ ਤੇ ਜਿਹੜੀ ਹੈ ਡਰਾਈਵ ਚਲਾਈ ਗਈ ਹੈ ਜੀ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਨਾਕਾਬੰਦੀ ਕਰਵਾਈ ਹੋਈ ਹੈ ਔਰ ਜਿਹੜੀਆਂ ਸਾਡੀਆਂ ਪੈਟਰੋਲਿੰਗ ਪਾਰਟੀਆਂ ਸਾਡੀਆਂ ਜਿਹੜੀਆਂ ਨੇਗੀਆਂ ਗਸ਼ਤ ਕਰ ਰਹੀਆਂ ਨੇਗੀਆਂ ਤੇ ਨਿਗਰਾਨੀ ਰੱਖ ਰਹੀਆਂ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਨਾ ਕਰੇ ਤੇ ਜਿਹੜਾ ਹੈਗਾ ਕੋਈ ਵੱਡੇ ਪੱਧਰ ਤੇ ਜਿਹੜਾ ਸਾਊਂਡ ਸਿਸਟਮ ਲਗਾ ਕੇ ਜਿਹੜਾ ਕੋਈ ਹੁੱਲੜਬਾਜ਼ੀ ਨਾ ਕਰੇ, ਜਿਨ੍ਹਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਅਗਰ ਕੋਈ ਇਦਾਂ ਦਾ ਕਰਨਾ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਕੋਈ ਡਰੋਨ ਵੀ ਚਲਾਇਆ ਗਿਆ?
ਜੀ, ਅੱਜ ਅਸੀਂ ਡਰੋਨ ਦੀ ਡਰਾਈਵ ਵੀ ਚਲਾਈ ਗਈ ਸੀ, ਜਿਹੜੀ ਅੱਜ ਅਸੀਂ ਡਰੋਨ ਉਡਾ ਕੇ ਲੋਕਾਂ ਦੀਆਂ ਛੱਤਾਂ ਦੇ ਉੱਪਰ ਦੇਖ ਰਹੇ ਸੀ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ ਜਾਂ ਕੋਈ ਜਿਹੜਾ ਹੈਗਾ ਗਾ ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰ ਰਹੇ। ਔਰ ਸਾਡੇ ਜਵਾਨਾਂ ਨੂੰ ਅਸੀਂ ਦੂਰਬੀਨ ਦੇ ਕੇ ਉਹ ਵੀ ਅਸੀਂ ਜਿਹੜਾ ਹੈਗਾ ਦੂਰਬੀਨ ਰਾਹੀਂ ਵੀ ਛੱਤਾਂ ਦੇ ਉੱਪਰ ਜਿਹੜਾ ਅਸੀਂ ਚੈੱਕ ਕਰਵਾ ਰਹੇ ਸੀ।
ਕਿੰਨੇ ਡਰੋਨ ਚਲਾਏ ਗਏ ਆ ਜੀ?
ਇੱਕ ਡਰੋਨ ਜਿਹੜਾ ਸੀ ਅੱਜ ਅਸੀਂ ਚਲਾਇਆ ਹੈਗਾ, ਜਿਹੜਾ ਨੂੰ ਵੱਖ-ਵੱਖ ਥਾਵਾਂ ਤੋਂ ਜਿਹੜਾ ਅਸੀਂ ਚਲਾਵਾਂਗੇ।
ਕੈ ਤੋਂ ਕੈ ਵਜੇ ਤੱਕ ਚਲਾਇਆ?
ਇਹ ਸਵੇਰੇ ਅਸੀਂ 11 ਕੁ ਵਜੇ ਆ ਕੇ ਡਰੋਨ ਸਟਾਰਟ ਕੀਤਾ ਸੀਗਾ ਜੀ, ਹੁਣ ਸ਼ਾਮ ਤੱਕ ਡਰਾਈਵ ਸਾਡੀ ਚੱਲੂਗੀ।
ਕਿੱਥੋਂ ਚਲਾਇਆ ਸੀ?
ਜੀ, ਕਿਲ੍ਹਾ ਸਾਹਿਬ ਤੋਂ ਚਲਾਇਆ ਸੀ।
ਕਿਲ੍ਹਾ ਸਾਹਿਬ ਤੱਕ ਕੋਈ ਵੀ ਪਤੰਗ ਨਹੀਂ ਉਡਾ ਰਿਹਾ ਤੇ ਲੋਕਾਂ ਦੇ ਡੋਰਾਂ ਜਿਹੜੀਆਂ ਉਹ ਕੋਠਿਆਂ ਤੇ ਚੱਲ ਰਹੀਆਂ।
ਇਹਦੀ ਜਿਹੜੀ ਕਾਫੀ 1.5 ਕਿਲੋਮੀਟਰ ਦੀ ਜਿਹੜੀ ਰੇਂਜ ਹੈ ਜੀ, ਡਰੋਨ ਇਹ ਕਿਲੋ 1.5 ਕਿਲੋਮੀਟਰ ਤੱਕ ਚਲਾ ਜਾਂਦਾ ਜੀ। ਉਹ ਰੇਂਜ ਦੇ ਵਿੱਚ ਅਸੀਂ ਰੇਂਜ ਤੱਕ ਚਲਾਇਆ ਉਹਨੂੰ ਜੀ। ਔਰ ਇਸ ਕਿਲ੍ਹਾ ਸਾਹਿਬ ਤੋਂ ਅਸੀਂ ਹੋਰ ਜਗ੍ਹਾ ਜਾ ਕੇ ਵੀ ਡਰੋਨ ਚਲਾਵਾਂਗੇ, ਸ਼ਾਮ ਤੱਕ ਡਰਾਈਵ ਚੱਲੇਗੀ ਸਾਡੀ।
ਲੱਗਦਾ ਨਹੀਂ ਵੀ ਜਿਹੜਾ ਡਰੋਨ ਆ ਉਹ ਸਵੇਰ ਤੋਂ ਚਲਾਉਣਾ ਚਾਹੀਦਾ ਸੀ, ਜਿਹੜਾ ਕਿ ਹੁਣ 2:30 ਵੱਜ ਗਏ, ਤੁਸੀਂ ਲੇਟ ਚਲਾਇਆ?
ਪਹਿਲਾਂ ਸਵੇਰੇ ਫੋਗ ਸੀ ਜੀ ਬਹੁਤ ਜ਼ਿਆਦਾ, ਜਿਹਦੇ ਕਰਕੇ ਡਰਾਈਵ ਜਿਹੜੀ ਨਹੀਂ ਚੱਲ ਸਕਦਾ ਸੀ ਡਰੋਨ ਜੀ। ਜਦੋਂ ਫੋਗ ਉਤਰੀ ਹੈ 11 ਵਜੇ, ਅਸੀਂ ਜਦੋਂ ਡਰਾਈਵ ਸਟਾਰਟ ਕਰਤੀ ਹੈ ਜੀ।
ਲੱਗਦਾ ਨਹੀਂ ਵੀ ਕੱਲ ਹੀ ਇਹ ਚੈੱਕ ਕਰਨਾ ਸੀਗਾ?
ਨਹੀਂ, ਅਸੀਂ ਅਸੀਂ 2.5 ਮਹੀਨਿਆਂ ਦੇ ਇਹ ਚੈਕਿੰਗ ਕਰ ਰਹੇ ਹਾਂ ਜੀ ਲੋਕਾਂ ਦੀ, ਵੱਖ-ਵੱਖ ਅਸੀਂ ਐਫਆਈਆਰਸ ਵੀ ਲੌਜ ਕੀਤੀਆਂ ਨੇ, ਬੜੇ ਸਮੇਂ ਤੋਂ ਇਹ ਚੈੱਕ ਕਰ ਰਹੇ ਹਾਂ ਜੀ।
ਲੋਕਾਂ ਨੂੰ ਥੋੜਾ ਦਬਾਅ ਪੈਂਦਾ। ਜਿਹੜਾ ਡਰੋਨ ਵਾਲਾ ਸੀਗਾ ਜੀ, ਉਹ ਤਾਂ ਹੁਣ ਉਹ ਦੁਕਾਨ ਤੇ ਚਲਾ ਗਿਆ, ਤੁਸੀਂ ਕਹਿੰਦੇ ਵੀ
ਨਹੀਂ ਚਲਾ ਰਹੇ ਜੀ, ਅਸੀਂ ਹੋਰ ਜਗ੍ਹਾ ਲੈ ਕੇ ਚੱਲੇ ਹਾਂ ਜੀ।
ਉਹ ਤਾਂ ਕਹਿੰਦਾ ਮੈਂ ਦੁਕਾਨ ਤੇ
ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਉਹਨੂੰ ਪੇ ਕੀਤਾ ਜੀ, ਲੈ ਕੇ ਚੱਲੇ ਹਾਂ ਅਸੀਂ।
ਫਿਰ ਇੱਥੇ ਤਾਂ ਕਿਲੇ 'ਚ ਤਾਂ ਕੋਈ ਵੀ ਪਤੰਗ ਨਹੀਂ ਚੜਾ ਰਿਹਾ ਸੀ, ਕੱਲ ਕਿਲੇ 'ਚ ਕਿਉਂ ਹੋਇਆ?
ਇੱਥੋਂ ਹੀ 1 ਕਿਲੋਮੀਟਰ ਸਾਈਡ ਤੱਕ ਡਰੋਨ ਚਲਾ ਜਾਂਦਾ।
ਮੁਹੱਲਿਆਂ 'ਚ ਕਿਉਂ ਨਹੀਂ?
ਜੀ। ਲੋਕਾਂ ਦੀਆਂ ਛੱਤਾਂ ਤੇ ਜਾ ਕੇ ਡਰੋਨ ਨਾਲ ਰਾਹੀਂ ਚੈੱਕ ਕੀਤਾ ਜੀ। ਹੋਰ ਜਿਹੜੀ ਜਗ੍ਹਾ ਉੱਚੀ ਜਗ੍ਹਾ ਹੈਗੀ, ਅਸੀਂ ਅੱਗੇ ਜਗ੍ਹਾ ਚੈੱਕ ਕਰ ਰਹੇ ਹਾਂ, ਹੋਰ ਜਗ੍ਹਾ ਵੀ ਜਾਵਾਂਗੇ।
ਡਰੋਨ ਚਲਾਉਣ ਨਾਲ ਪ੍ਰਾਪਤੀ ਕੀ ਹੋਈ ਹੈ ਜੀ?
ਹਜੇ ਤੱਕ ਅਸੀਂ ਦੋ ਕੁ ਜਗ੍ਹਾ ਸਾਨੂੰ ਡਾਊਟ ਹੋਇਆ ਸੀ, ਜਿਹੜੀਆਂ ਸਾਡੀਆਂ ਟੀਮਾਂ ਲਾਈਆਂ ਗਈਆਂ ਸੀ, ਟੀਮਾਂ ਭੇਜੀਆਂ ਗਈਆਂ, ਚੈੱਕ ਕਰਵਾਇਆ, ਲੇਕਿਨ ਉੱਥੇ ਪਾਂਡਾ ਡੋਰ ਯੂਜ਼ ਕਰ ਰਹੇ ਆ, ਚਾਈਨਾ ਡੋਰ ਦੀ ਵਰਤੋਂ ਨਹੀਂ ਕਰ ਰਹੇ।
ਅਸੀਂ ਹੁਣੇ ਬਾਈਟ ਕਰਕੇ ਆਏ ਹਾਂ ਆਪਣੇ ਪੁਲਿਸ ਮੁਲਾਜ਼ਮ ਵੱਲੋਂ ਹੀ ਕਿਹਾ ਗਿਆ ਕਿ ਚਾਈਨਾ ਡੋਰ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਚਾਈਨਾ ਡੋਰ ਹਜੇ ਵੀ ਵਿਕ ਰਹੀ ਹੈ ਔਰ ਉਹਦੇ ਵੱਲੋਂ ਇਕੱਠੀ ਵੀ ਕੀਤੀ ਜਾ ਰਹੀ ਸੀ, ਪਰ ਡਰੋਨ 'ਚ ਨਹੀਂ ਆਈ ਉਹ।
ਚਾਈਨਾ ਡੋਰ ਸ਼ਰੇਆਮ ਚੱਲ ਰਹੀ ਹੈ।
ਕੋਈ ਗੱਲ ਨਹੀਂ ਜੀ, ਜੇਕਰ ਸਾਡੇ ਧਿਆਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਏਗੀ, ਅਸੀਂ ਜਿਹੜੀ ਹੈ ਉਹਦੇ ਖਿਲਾਫ FIR ਦਰਜ ਕਰਾਂਗੇ।